ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਨਾਲ ਇੱਕ ਲਫ਼ਜ਼ ਜੁੜਿਆ ਹੈ, ਸਮੱਸਿਆ। ਔਰ ਮੈਨੂੰ ਨਹੀਂ ਲੱਗਦਾ ਵੀ ਜ਼ਿੰਦਗੀ ਦੇ ਅੰਦਰ ਕੋਈ ਵੀ ਸ਼ਖਸ ਇੱਦਾਂ ਦਾ ਹੋਵੇ, ਉਹ ਰਾਜਨੇਤਾ ਹੋਵੇ, ਉਹ ਧਾਰਮਿਕ ਨੇਤਾ ਹੋਵੇ, ਧਾਰਮਿਕ ਪੁਰਸ਼ ਹੋਵੇ ਜਾਂ ਸਮਾਜਿਕ ਪੁਰਸ਼ ਹੋਵੇ, ਕਿਸੇ ਵੀ ਪੱਖ ਦੇ ਅੰਦਰ ਕਿਸੇ ਦੇ ਕੋਲ ਸਮੱਸਿਆ ਨਾ ਹੋਵੇ। ਹਰ ਇੱਕ ਦੇ ਕੋਲ ਸਮੱਸਿਆ ਹੁੰਦੀ ਹੈ। ਸਮੱਸਿਆ ਦੇ ਕਾਰਨ ਬਦਲ ਜਾਂਦੇ ਨੇ, ਪਰ ਸਮੱਸਿਆ ਜਿਉਂ ਦੀ ਤਿਉਂ ਹੁੰਦੀ ਹੈ। ਸਮੱਸਿਆ ਪੈਦਾ ਕਿੱਥੋਂ ਹੋਈ, ਉਹ ਸਾਧਨ ਬਦਲ ਜਾਂਦੇ ਨੇ, ਪਰ ਸਮੱਸਿਆ ਉਹਨਾਂ ਦੇ ਕੋਲ ਹੁੰਦੀ ਹੈ। ਹੁਣ ਉਹ ਸਮੱਸਿਆ ਜਿਹੜੀ, ਉਹਨੂੰ ਦੋ ਤਰੀਕਿਆਂ ਦੇ ਨਾਲ ਲਿਆ ਜਾ ਸਕਦਾ ਹੈ। ਨੰਬਰ ਇੱਕ ਦੇ ਉੱਤੇ ਤਰੀਕਾ ਹੈ ਵੀ ਸਮੱਸਿਆ ਆਈ ਤੇ ਢੇਰੀ ਢਾਹ ਕੇ ਬਹਿ ਗਏ, ਸਿਰ ਸੁੱਟ ਕੇ ਬਹਿ ਗਏ, ਹਾਏ ਮਰ ਗਏ, ਖੱਪ ਗਏ, ਰਿਹਾ ਕੁਛ ਨਹੀਂ, ਉੱਜੜ ਗਏ, ਹੁਣ ਕੀ ਬਣੇਗਾ, ਹੁਣ ਕੀ ਹੋਏਗਾ। ਨੰਬਰ ਇੱਕ ਦੇ ਉੱਤੇ ਇੱਦਾਂ ਦੇ ਲੋਕ ਬਹੁਤ ਸਾਰੇ ਮਿਲ ਜਾਂਦੇ ਨੇ। ਔਰ ਇੱਦਾਂ ਦੇ ਲੋਕ ਜਦੋਂ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਸੋਚਣ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਤੇ ਜੇ ਸੋਚ ਦੇ ਦਰਵਾਜ਼ੇ ਬੰਦ ਹੋ ਗਏ ਤੇ ਆਈ ਹੋਈ ਸਮੱਸਿਆ ਦੇ ਨਾਲ ਲੜੋਗੇ ਕਿਵੇਂ? ਆਈ ਹੋਈ ਸਮੱਸਿਆ ਦੇ ਨਾਲ ਨਜਿੱਠੋਗੇ ਕਿਵੇਂ? ਜੇ ਕੋਈ ਦੁਸ਼ਮਣ ਆਇਆ, ਸਮੱਸਿਆ ਆਈ, ਤੁਸੀਂ ਅੰਦਰ ਡਰ ਕੇ ਬਹਿ ਗਏ, ਦੁਬਕ ਕੇ ਬਹਿ ਗਏ, ਤੇ ਲੜੇਗਾ ਕੌਣ? ਫਿਰ ਤੇ ਤੁਸੀਂ ਹਾਰੀ ਹਾਰੇ ਹੋ, ਹਾਰ ਮੰਨ ਲਈ। ਤੇ ਜਿਹਦੇ ਤੋਂ ਹਾਰ ਮੰਨ ਲਈਏ, ਫਿਰ ਉਹ ਮਨ ਮਰਜ਼ੀ ਕਰਦਾ ਹੈ। ਸਮੱਸਿਆ ਤੋਂ ਜਦੋਂ ਹਾਰ ਮੰਨ ਜਾਂਦੇ ਹੋ ਨਾ, ਫਿਰ ਸਮੱਸਿਆ ਤੁਹਾਨੂੰ ਸੋਗ ਵੀ ਦਿੰਦੀ ਏ, ਰੋਗ ਵੀ ਦਿੰਦੀ ਏ, ਸਟ੍ਰੈਸ ਵੀ ਦਿੰਦੀ ਏ, ਡਿਪਰੈਸ਼ਨ ਵੀ ਦਿੰਦੀ ਏ, ਪਾਗਲਪਨ ਵੀ ਦਿੰਦੀ ਏ ਤੇ ਮੌਤ ਵੀ ਦਿੰਦੀ ਏ ਇਹ ਸਮੱਸਿਆ। ਤੇ ਜੇ ਸਮੱਸਿਆ ਆਈ ਤੇ ਛਾਤੀ ਡਾਹ ਕੇ ਸਾਹਮਣੇ ਖਲੋ ਗਈ, ਕੋਈ ਗੱਲ ਨਹੀਂ, ਦੁਨੀਆ ਦੇ ਅੰਦਰ ਜੇ ਮੈਂ ਹਾਂ, ਇੱਕ ਪ੍ਰਾਣੀ ਹਾਂ, ਤੇ ਸਮੱਸਿਆ ਆਉਣੀ ਵੀ ਏ, ਆਉਂਦੀ ਵੀ ਰਵੇਗੀ, ਮੈਂ ਡਟ ਕੇ ਇਹਦਾ ਮੁਕਾਬਲਾ ਕਰਦਾ ਰਵਾਂਗਾ, ਲੜਦਾ ਰਵਾਂਗਾ। ਪਰ ਕਿਵੇਂ ਲੜਨਾ ਹੈ, ਜੁਗਤ ਹੋਣੀ ਚਾਹੀਦੀ, ਤਰੀਕਾ ਹੋਣਾ ਚਾਹੀਦਾ। ਹਰ ਦੁਸ਼ਮਣ ਨੂੰ ਮਾਰਨ ਵਾਸਤੇ ਤਲਵਾਰ, ਨੇਜਾ, ਭਾਲਾ, ਗੋਲੀ, ਬਰੂਦ, ਸਿੱਕਾ ਕੰਮ ਨਹੀਂ ਕਰਦਾ। ਹਰ ਦੁਸ਼ਮਣ ਦਾ ਮਾਰਨ ਵਾਲਾ ਹਥਿਆਰ ਵੱਖਰਾ ਹੁੰਦਾ ਹੈ। ਇਹ ਸਮਝ ਹੋਣੀ ਚਾਹੀਦੀ, ਜੁਗਤ ਹੋਣੀ ਚਾਹੀਦੀ। ਮੈਂ ਇੱਕ ਦੋ ਉਦਾਹਰਨਾਂ ਦੇ ਕੇ ਸਮੱਸਿਆ ਦੇ ਰਿਲੇਟਿਡ ਅੱਗੇ ਗੱਲ ਤੋਰਨੀ ਚਾਹੁੰਦਾ। ਸਮੱਸਿਆ ਨੂੰ ਇੱਦਾਂ ਮੰਨ ਲਓ ਵੀ ਜਿਵੇਂ ਨਮਕ ਹੁੰਦਾ ਹੈ। ਮੰਨ ਲਓ ਇੱਕ ਚਮਚ ਤੁਹਾਡੇ ਕੋਲ ਨਮਕ ਹੈ, ਤੁਸੀਂ ਬਣਾਉਣੀ ਹੈ ਸਬਜ਼ੀ, ਪਤੀ ਪਤਨੀ ਦੋ ਜਣੇ ਘਰ ਦੇ ਅੰਦਰ ਰਹਿੰਦੇ ਹੋ, ਸਬਜ਼ੀ ਬਣਾਉਣੀ ਹੈ, ਇੱਕ ਚਮਚ ਨਮਕ ਪਾਇਆ, ਉਹ ਚਮਚ ਨਮਕ ਵੀ ਸਬਜ਼ੀ ਦੇ ਅੰਦਰ ਤੁਹਾਨੂੰ ਜ਼ਿਆਦਾ ਫੀਲ ਹੋਏਗਾ। ਸਬਜ਼ੀ ਸੀ ਥੋੜ੍ਹੀ, ਦੋ ਕਟੋਰੀਆਂ ਸਬਜ਼ੀ ਸੀ, ਚਮਚ ਵੱਡਾ ਸੀ, ਉਹ ਭਰ ਕੇ ਸਬਜ਼ੀ ਦੇ ਅੰਦਰ ਪਾ ਦਿੱਤਾ, ਖਾਧੀ ਨਹੀਂ ਜਾਏਗੀ, ਕੌੜੀ ਲੱਗੇਗੀ, ਪਤੀ ਵੀ ਕਹੇਗਾ ਜ਼ਹਿਰ ਬਣ ਗਿਆ, ਪਤਨੀ ਵੀ ਕਹੇਗੀ ਜ਼ਹਿਰ ਬਣ ਗਈ। ਕਿਉਂ? ਨਮਕ ਜ਼ਿਆਦਾ ਪੈ ਗਿਆ, ਸਬਜ਼ੀ ਘੱਟ ਸੀ। ਨੰਬਰ ਦੋ, ਭਾਂਡਾ ਛੋਟਾ ਸੀ ਜਿਹਦੇ ਵਿੱਚ ਸਬਜ਼ੀ ਬਣਾ ਰਹੇ ਸਾਂ। ਨੰਬਰ ਦੋ, ਉਨੇ ਦਾ ਉਨਾ ਹੀ ਨਮਕ ਤੁਹਾਡੇ ਕੋਲ। ਮੈਂ ਕੇਵਲ ਉਦਾਹਰਣ ਐਗਜ਼ਾਮਪਲ ਸੈੱਟ ਕਰਕੇ ਕਹਿਣ ਦਾ ਯਤਨ ਕਰ ਰਿਹਾ। ਨਮਕ ਉਹੀ ਹੈ, ਇੱਕ ਵੱਡਾ ਚਮਚ ਨਮਕ ਤੁਹਾਡੇ ਕੋਲ ਹੈ। ਹੁਣ ਪਰਿਵਾਰ ਦੇ ਮੈਂਬਰ ਵੱਧ ਗਏ ਨੇ, ਪਹਿਲਾਂ ਪਤੀ ਪਤਨੀ ਸੀ, ਹੁਣ ਧੀਆਂ ਨੇ, ਪੁੱਤ ਨੇ, ਭੈਣ ਭਰਾ ਨੇ, ਮਾਂ ਬਾਪ ਨੇ। ਪਤੀਲਾ ਲਿਆ, ਪਤੀਲੇ ਦੇ ਅੰਦਰ ਸਬਜ਼ੀ ਪਾਈ, ਦਾਲ ਪਾਈ, ਕੁਛ ਵੀ ਸਬਜ਼ੀ, ਉਹ ਚਮਚ ਉਹਦੇ ਵਿੱਚ ਪਾਇਆ ਤੇ ਉਹ ਨਮਕ ਬਿਲਕੁਲ ਸੈੱਟ ਬੈਠਾ। ਖਾਣ ਵਾਲਿਆਂ ਨੂੰ ਸਵਾਦ ਵੀ ਆਇਆ, ਸਾਰਿਆਂ ਕਿਹਾ ਸਬਜ਼ੀ ਬੜੀ ਸਵਾਦ ਹੈ। ਕਿਉਂ? ਕਿਉਂਕਿ ਸਬਜ਼ੀ ਜ਼ਿਆਦਾ ਸੀ, ਪਤੀਲਾ ਵੱਡਾ ਸੀ, ਉਹਦੇ ਅੰਦਰ ਉਹ ਨਮਕ ਹੈ ਜਿਹੜਾ ਬਰਾਬਰ ਆਇਆ। ਹੁਣ ਨੰਬਰ ਤਿੰਨ ਤੇ ਐਗਜ਼ਾਮਪਲ ਦਿਆਂ ਤੇ ਫਿਰ ਅੱਗੇ ਚੱਲਦੇ ਹਾਂ। ਮੰਨ ਲਓ ਲੰਗਰ ਬਣਾਉਣਾ ਹੈ, ਕਿਧਰੇ ਗੁਰਦੁਆਰੇ ਦੇ ਅੰਦਰ, ਮੰਦਰ ਦੇ ਅੰਦਰ, ਮਸਜਿਦ ਦੇ ਅੰਦਰ, ਸੱਜੇ ਖੱਬੇ ਲੰਗਰ ਬਣਾਉਣਾ, ਵੱਡੀ ਦੇਗ ਰੱਖੀ ਹੈ, ਨਮਕੀਨੇ ਚੌਲ ਬਣਾਉਣੇ ਨੇ, ਸਬਜ਼ੀ ਬਣਾਉਣੀ ਹੈ। ਹੁਣ ਉਹਦੇ ਅੰਦਰ ਉਹ ਇੱਕ ਨਮਕ ਵਾਲਾ ਚਮਚ, ਉਹੀ ਚਮਚ, ਵੱਧ ਨਹੀਂ, ਉਹੀ ਚਮਚ ਪਾਇਆ ਤੇ ਉਹ ਚਮਚ ਤੋਂ ਬਾਅਦ ਜਦੋਂ ਕਿਸੇ ਨੂੰ ਖਾਣ ਵਾਸਤੇ ਪਰੋਸੋਗੇ, ਉਹ ਕਹੇਗਾ ਨਮਕ ਤੇ ਇਹਦੇ ਅੰਦਰ ਹੈ ਹੀ ਨਹੀਂ, ਬਿਲਕੁਲ ਵੀ ਨਹੀਂ। ਉਹ ਕਹੇਗਾ ਪਾਇਆ ਸੀ, ਪਰ ਆ ਇੱਕ ਚਮਚ ਪਾਇਆ ਸੀ। ਉਹੀ ਇੱਕ ਚਮਚ ਥੋੜੀ ਸਬਜ਼ੀ ਦੇ ਅੰਦਰ ਜ਼ਿਆਦਾ ਲੱਗਦਾ ਹੈ, ਸਬਜ਼ੀ ਜ਼ਿਆਦੀ ਹੋਵੇ ਪੂਰਾ ਆ ਜਾਂਦਾ ਹੈ, ਸਬਜ਼ੀ ਬਹੁਤ ਜ਼ਿਆਦਾ ਹੋਵੇ ਤੇ ਉਹ ਘੱਟ ਰਹਿ ਜਾਂਦਾ, ਪਤਾ ਲੱਗਦਾ ਹੀ ਨਹੀਂ ਵੀ ਇਹ। ਸਾਰੇ ਕਹਿੰਦੇ ਨਮਕ ਪਾਇਆ ਹੀ ਨਹੀਂ, ਪਾਇਆ ਹੀ ਨਹੀਂ। ਤੁਸੀਂ ਕਹਿੰਦੇ ਹੋ ਪਾਇਆ ਹੈ, ਪਰ ਉਹ ਕਹਿੰਦਾ ਨਮਕ ਪਾਇਆ ਹੀ ਨਹੀਂ। ਹੁਣ ਸਮੱਸਿਆ ਦੇ ਬਾਰੇ ਸਮਝ ਲਓ। ਸਮੱਸਿਆ ਨੂੰ ਇਦਾਂ ਹੀ ਸਮਝ ਲਓ ਵੀ ਜਿਵੇਂ ਤੁਹਾਡੇ ਕੋਲ ਨਾ ਇੱਕ ਚਮਚ ਨਮਕ ਹੋਵੇ, ਵੱਡਾ ਚਮਚ ਹੈ, ਉਹ ਨਮਕ ਦਾ ਤੁਹਾਡੇ ਕੋਲ ਹੈ। ਸਮੱਸਿਆ ਨੂੰ ਇਦਾਂ ਜਾਣ ਲਓ। ਸਾਰਿਆਂ ਦੇ ਕੋਲ ਸਮੱਸਿਆ ਹੁੰਦੀ, ਭਾਵੇਂ ਕੋਈ ਅਮੀਰ ਏ, ਗਰੀਬ ਏ, ਕੋਈ ਨੇਤਾ ਹੈ, ਕੋਈ ਕਿਸੇ ਜਾਤ ਮਜ਼ਹਬ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੈ, ਸਮੱਸਿਆ ਸਾਰਿਆਂ ਕੋਲ ਹੁੰਦੀ ਹੈ। ਹੁਣ ਉਹ ਨਮਕ ਸਮੱਸਿਆ ਉਦਾਂ ਦੀ ਉਦਾਂ ਹੀ ਹੈ। ਹੁਣ ਤੁਸੀਂ ਬਣਨਾ ਹੈ, ਆਪਣੇ ਮਨ ਨੂੰ ਉਦਾਂ ਦਾ ਬਣਾਉਣਾ ਹੈ, ਆਪਣੀ ਸੋਚ ਨੂੰ ਓਨਾ ਵਿਸ਼ਾਲ ਕਰਨਾ ਹੈ, ਆਪਣੇ ਆਪ ਨੂੰ ਇੰਨਾ ਬਰੋਡ ਮਾਈਂਡਡ ਬਣਾਉਣਾ ਹੈ, ਖੁੱਲਾ ਬਣਾਉਣਾ ਹੈ ਵੀ ਤੁਸੀਂ ਛੋਟੀ ਜਿਹੀ ਕਟੋਰੀ ਬਣਨਾ ਹੈ, ਪਤੀਲਾ ਬਣਨਾ ਹੈ, ਦੇਗ ਬਣਨਾ ਹੈ ਜਾਂ ਵੱਡੀ ਦੇਗ ਬਣਨਾ ਹੈ। ਜੇ ਵੱਡੀ ਦੇਗ ਬਣ ਜਾਓਗੇ ਨਾ ਤੇ ਸਮੱਸਿਆ ਦਾ ਪਤਾ ਵੀ ਨਹੀਂ ਲੱਗਣਾ, ਨਾਲ ਨਾਲ ਤੁਰੀ ਫਿਰਦੀ ਰਹੇਗੀ, ਧੱਕੇ ਖਾਂਦੀ ਰਹੇਗੀ, ਪੈਰਾਂ ਦੇ ਅੰਦਰ ਤੁਸੀਂ ਰੋਲ ਕੇ ਨਿਕਲ ਜਾਓਗੇ। ਫਿਰ ਦੁਬਾਰਾ ਯਾਦ ਕਰਾਉਣਾ, ਦੇਗਚੇ ਦੇ ਅੰਦਰ ਪਾਇਆ ਨਮਕ ਦਾ ਇੱਕ ਚਮਚ ਤੇ ਲੋਕਾਂ ਕਿਹਾ ਨਮਕ ਪਾਇਆ ਹੀ ਨਹੀਂ। ਜਦੋਂ ਤੁਸੀਂ ਦੇਗਚੇ ਵਰਗੇ ਵੱਡੇ ਬਣ ਜਾਓਗੇ ਨਾ, ਬਹੁਤ ਵੱਡੇ ਬਣ ਜਾਓਗੇ, ਅੰਦਰੋਂ ਮਾਨਸਿਕ ਮੰਡਲ ਨੂੰ ਉੱਚਾ ਚੁੱਕ ਲਓਗੇ, ਵਿਸ਼ਾਲ ਬਣ ਜਾਓਗੇ, ਦਾਇਰਾ ਖੁੱਲ ਜਾਏਗਾ ਤੇ ਸਮੱਸਿਆ ਤੁਰੀ ਫਿਰੇਗੀ ਤੇ ਉਹ ਨਮਕ ਦੀ ਤਰ੍ਹਾਂ ਹੀ ਤੁਰੀ ਫਿਰੇਗੀ। ਲੋਕ ਕਹਿਣਗੇ ਸਮੱਸਿਆ ਹੈ ਹੀ ਨਹੀਂ, ਇਹ ਬੜਾ ਖੁਸ਼ ਨਜ਼ਰ ਆ ਰਿਹਾ ਹੈ। ਤੁਹਾਡੀਆਂ ਅੱਖਾਂ ਖੁਸ਼, ਤੁਹਾਡੀ ਬੋਲਬਾਣੀ ਖੁਸ਼, ਤੁਹਾਡਾ ਅੰਦਰ ਖੁਸ਼, ਤੁਹਾਡੇ ਕਿਰਤ ਕਰਮ ਖੁਸ਼, ਤੁਹਾਡਾ ਪਰਿਵਾਰ ਖੁਸ਼। ਸਮੱਸਿਆ ਵਿਚਾਰੀ ਤੇ ਹਾਰ ਕੇ ਆਪੇ ਨਾ ਭੱਜ ਜਾਏਗੀ। ਤੋ ਸਮੱਸਿਆ ਹਰ ਇੱਕ ਦੇ ਕੋਲ ਹੋਏਗੀ। ਸਮੱਸਿਆ ਰਹੀ ਏ, ਸਮੱਸਿਆ ਅੱਜ ਵੀ ਹੈ, ਸਮੱਸਿਆ ਆਉਣ ਵਾਲੇ ਟਾਈਮ ਵਿੱਚ ਰਹੇਗੀ। ਇਹਨੂੰ ਇੱਕ ਹੋਰ ਐਗਜ਼ਾਮਪਲ ਦੇ ਰਾਹੀਂ ਕਹਿਣ ਦਾ ਯਤਨ ਕਰਾਂ। ਸਾਗਰ ਵਿੱਚੋਂ ਅੱਜ ਤੱਕ ਕਦੇ ਲਹਿਰਾਂ ਦਾ ਖਾਤਮਾ ਨਹੀਂ ਹੋਇਆ।
ਜੇ ਸਾਗਰ ਹੈ ਤੇ ਸੱਜਣੋ ਇੱਕ ਲਹਿਰ ਮਿਟ ਜਾਏਗੀ, ਦੂਜੀ ਫੇਰ ਮਗਰ ਮਗਰ ਆ ਜਾਏਗੀ। ਇੱਕ ਮਿਟ ਜਾਏਗੀ, ਦੂਜੀ ਬਣ ਜਾਏਗੀ, ਦੂਜੀ ਬਣ ਜਾਏਗੀ, ਇੱਕ ਮਿਟ ਜਾਏਗੀ। ਲਹਿਰਾਂ ਬਣਦੀਆਂ ਰਹਿਣਗੀਆਂ, ਮਿਟਦੀਆਂ ਰਹਿਣਗੀਆਂ, ਸਮੱਸਿਆਵਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਇਹ ਚੱਕਰਵਿਊ ਚੱਲਦਾ ਰਹੇਗਾ ਸਮੱਸਿਆ ਵਾਲਾ। ਪਰ ਤੁਸੀਂ ਬਣਨਾ ਹੈ ਵੀ ਕੀ ਬਣਨਾ ਹੈ। ਹੁਣ ਚਲੋ ਲਹਿਰ ਦੀ ਐਗਜ਼ਾਮਪਲ ਦੇਣਾ, ਜੇ ਇਕੱਲੇ ਲਹਿਰ ਦੇ ਅੰਦਰ ਕਾਬੂ ਆ ਜਾਓਗੇ ਤੇ ਡੁੱਬ ਜਾਓਗੇ। ਜੇ ਛੋਟੀ ਬੇੜੀ ਹੋਈ ਤੇ ਛੋਟੀ ਲਹਿਰ ਦੇ ਅੰਦਰੋਂ ਬਾਹਰ ਨਿਕਲ ਆਓਗੇ। ਜੇ ਵੱਡਾ ਸ਼ਿਪ ਹੋਇਆ ਤੇ ਵੱਡੀ ਲਹਿਰ ਚੋਂ ਵੀ ਬਾਹਰ ਆ ਜਾਓਗੇ। ਹੁਣ ਤੁਸੀਂ ਬਣਨਾ ਹੈ ਵੀ ਛੋਟੀ ਜਿਹੀ ਬੇੜੀ ਬਣਨਾ ਹੈ ਜਾਂ ਵੱਡਾ ਸ਼ਿਪ ਬਣਨਾ ਹੈ, ਵੱਡਾ ਦੇਗਚਾ ਬਣਨਾ ਹੈ, ਕੀ ਬਣਨਾ ਹੈ। ਜਿੰਨੇ ਵੱਡੇ ਬਣ ਜਾਓਗੇ ਅੰਦਰੋਂ ਸੋਚ ਕਰਕੇ, ਬਾਹਰੋਂ ਨਹੀਂ, ਓਨਾ ਹੀ ਸਮੱਸਿਆ ਤੁਹਾਨੂੰ ਦੁਖੀ ਨਹੀਂ ਕਰੇਗੀ, ਭਾਰੂ ਨਹੀਂ ਲੱਗੇਗੀ, ਸਮੱਸਿਆ ਨੂੰ ਆਰਾਮ ਸਹਿਤ ਨਜਿੱਠ ਲਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।